ਸਤਿ ਸ੍ਰੀ ਅਕਾਲ ਦੋਸਤੋ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਸੋਸ਼ਲ ਮੀਡੀਆ ਨੇ ਸਾਨੂੰ ਆਜ਼ਾਦੀ ਦਿੱਤੀ ਹੈ ਬੋਲਣ ਦੀ ਆਪਣੇ ਵਿਚਾਰ ਪ੍ਰਗਟ ਕਰਨ ਦੀ ਆਪਣੀ ਗੱਲ ਕਹਿਣ ਦੀ ਸੋ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਸਰਕਾਰਾਂ ਦੀ ਇਹ ਕੋਸ਼ਿਸ਼ ਚੱਲ ਰਹੀ ਹੈ ਕਿ ਸੋਸ਼ਲ ਮੀਡੀਆ ਤੇ پابੰਦੀਆਂ ਲਾਈਆਂ ਜਾਣ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਲੋਕ ਸੱਚ ਬੋਲਦੇ ਆ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਜਿਹੜਾ ਚੁੱਪ ਕਰਾਇਆ ਜਾਵੇ ਉਹਦੇ ਲਈ ਅਕਾਊਂਟ ਬੰਦ ਕਰਾਏ ਜਾਂਦੇ ਆ ਆਈਡੀਆਂ ਬੰਦ ਕਰਵਾਈਆਂ ਜਾਂਦੀਆਂ ਤੇ ਕਈ ਵਾਰ ਜਿਹੜਾ ਜਿਕਰ ਉਹ ਫੇਰ ਵੀ ਨਹੀਂ ਟਲਦੇ ਤਾਂ ਫਿਰ ਉਹਨਾਂ ਤੇ ਜਾਇਜ਼ ਨਜਾਇਜ਼ ਪਰਚੇ ਵੀ ਦਰਜ ਕੀਤੇ ਜਾਂਦੇ ਆ ਸੋ ਇਸ ਗੱਲ ਨੂੰ ਲੈ ਕੇ ਜਿਹੜਾ ਡਿਜੀਟਲ ਸੋਸ਼ਲ ਮੀਡੀਆ ਕਲੱਬ ਨਿਹਾਲ ਸਿੰਘ ਵਾਲਾ ਵੱਲੋਂ ਇਹਦੇ ਤੇ ਚਿੰਤਾ ਪ੍ਰਗਟ ਕਰਦੇ ਆ ਪਿਛਲੇ 3 ਕੁ ਮਹੀਨੇ ਦੇ ਵਿੱਚ ਅਸੀਂ ਕਾਫੀ ਸਰਗਰਮੀਆਂ ਕੀਤੀਆਂ ਪ੍ਰਧਾਨ ਗੁਰਚਰਨ ਸਿੰਘ ਜੀ ਰਾਜੂ ਪੱਤੋ ਇਨਾਂ ਦੀ ਗਵਾਈ ਦੇ ਵਿੱਚ ਅਸੀਂ ਲਗਭਗ 5-6 ਮੀਟਿੰਗਾਂ ਕੀਤੀਆਂ ਔਰ ਉਹਦੇ ਵਿੱਚ ਕਾਫੀ ਕੁਛ ਅਸੀਂ ਵਿਚਾਰਿਆ ਬਣਚੋਲਿਆ ਤੇ ਉਹਦੇ ਵਿੱਚੋਂ ਕੱਢਿਆ ਸੋ ਅਖੀਰ ਜਿਹੜਾ ਹੈਗਾ ਅਸੀਂ ਆਪਣਾ ਇੱਕ ਸਵਿਧਾਨ ਬਣਾਇਆ ਆਪਣੇ ਰੂਲ ਐਂਡ ਰੈਗੂਲੇਸ਼ਨ ਬਣਾਇਆ ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਇੱਕ ਸੋਸ਼ਲ ਮੀਡੀਆ ਕਲੱਬ ਦਾ ਜਿਹੜਾ ਗਠਨ ਕਰਨ ਦਾ ਵਿਚਾਰ ਬਣਾਇਆ ਸੋ ਇਹਦੇ ਨਾਲ ਜਿਹੜਾ ਪੰਜਾਬ ਪੱਤਰ ਤੇ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਪ੍ਰੈਸ ਦੇ ਵਿੱਚ ਵੀ ਕੰਮ ਕਰਦੀਆਂ ਜਾਂ ਸੋਸ਼ਲ ਮੀਡੀਆ ਤੇ ਕੰਮ ਕਰਦੀਆਂ ਉਹਨਾਂ ਨਾਲ ਸਾਡੇ ਸਾਡਾ ਤਾਲਮੇਲ ਹੋ ਚੁੱਕਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਇਹਦੀ ਚੋਣ ਕਰਨ ਜਾ ਰਹੇ ਹਾਂ ਸੋ ਮੈਂ ਬੇਨਤੀ ਵੀ ਕਰੂੰਗਾ ਸਾਡੇ ਡਿਜੀਟਲ ਸੋਸ਼ਲ ਮੀਡੀਆ ਕਲੱਬ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਗੁਰਚੰਦ ਸਿੰਘ ਜੀ ਰਾਜੂ ਪੱਤੋ ਉਹ ਤੁਹਾਨੂੰ ਇਸ ਸਾਰੇ ਪ੍ਰੋਗਰਾਮ ਬਾਰੇ ਜਾਣਕਾਰੀ ਦੇਣਗੇ ਤੇ ਨਾਲ ਮੈਂ ਆਪਣੇ ਵੱਲੋਂ ਬੇਨਤੀ ਵੀ ਕਰੂੰਗਾ ਕਿ ਜਿਹੜੀਆਂ ਜਿਹੜੀਆਂ categories ਬਾਰੇ ਅਸੀਂ ਗੱਲ ਕਰ ਰਹੇ ਹਾਂ ਉਹਦੇ ਵਿੱਚ ਜਿਵੇਂ creators bloggers ਨਿਊਜ਼ ਪ੍ਰੋਵਾਈਡਰਸ ਜਾਂ ਨਿਊ ਚੈਨਲ ਜਿਹੜੇ ਹੈਗੇ ਆ ਉਹ ਸਾਰੇ ਜਣੇ ਜਿਨ੍ਹਾਂ ਦੇ ਪੇਜ ਮੋਨਟਾਈਜ਼ ਨੇ ਤੇ ਜਿਹੜਾ ਉਹ ਕਮਰਸ਼ੀਅਲ ਤਰੀਕੇ ਦੇ ਨਾਲ ਕਹਿਣ ਤੋਂ ਭਾਵ ਕਿ ਆ ਕਿ ਫੇਸਬੁੱਕ ਨੂੰ ਆਪਣੇ ਕਮਾਈ ਦੇ ਸਾਧਨ ਵਜੋਂ ਵਰਤ ਰਿਹਾ ਥੋੜਾ ਬਹੁਤ ਹੀ ਹੋਵੇ ਪਉਂਦੀ ਸੋ ਉਹ ਲੋਕ ਜਿਹੜੇ ਇਹ ਮੈਂਬਰਸ਼ਿਪ ਮੈਂਬਰਸ਼ਿਪ ਲੈ ਸਕਦੇ ਆ ਸੋ ਮੈਂ ਬੇਨਤੀ ਕਰੂੰਗਾ ਪ੍ਰਧਾਨ ਜੀ ਨੂੰ ਕਿ ਉਹ ਸਾਰਾ ਪ੍ਰੋਗਰਾਮ ਦੇਣ ਤੇ ਆਪਣੇ ਵੱਲੋਂ ਬੇਨਤੀ ਕਰੂੰਗਾ ਕਿ ਜਿੰਨੇ ਵੀ ਲੋਕ ਵੱਧ ਤੋਂ ਵੱਧ ਇਸ ਚੋਣ ਅਜਲਾਸ ਦੇ ਵਿੱਚ ਪਹੁੰਚ ਸਕਦੇ ਆ ਜਰੂਰ ਪਹੁੰਚਣ ਪ੍ਰਧਾਨ ਜੀ ਹਾਂਜੀ ਸਭ ਤੋਂ ਪਹਿਲਾਂ ਦਾ ਸ਼ਹੀਦਾਂ ਦੇ ਸ਼ਹਾਦਤਾਂ ਦੇ ਕੇ ਪ੍ਰਾਪਤ ਕੀਤਾ ਹੋਇਆ ਬਲੰਦਨਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦੋਸਤੋ ਆਪ ਨੂੰ ਪਤਾ ਹੀ ਹੈ ਕਿ ਜਿਹੜੇ ਦਿਨੋ ਦਿਨ ਅਮਰਬੇਲ ਦੇ ਵਾਂਗੂ ਜਿਹੜਾ ਸੋਸ਼ਲ ਮੀਡੀਆ ਪੱਤਰਕਾਰ ਭਾਈਚਾਰਾ ਹੈ ਉਹਨਾਂ ਤੇ ਅਮਰਬੇਲ ਦੇ ਵਾਂਗੂ ਹਮਲੇ ਜਿਹੜੇ ਦਿਨੋ ਦਿਨ ਵਧਦੇ ਜਾ ਰਹੇ ਆ ਸੋ ਉਸੇ ਨਜ਼ਰੀਏ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਸੋਸ਼ਲ ਮੀਡੀਆ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਦਾ ਗਠਨ ਕਰਨ ਦੇ ਪ੍ਰਤੀ ਤਕਰੀਬਨ 3-4 ਮਹੀਨਿਆਂ ਤੋਂ ਅਸੀਂ ਇੱਕ ਮੀਡੀਆ ਕਾਰਾਈ ਸੀ ਉਹਨਾਂ ਮੀਟਿੰਗਾਂ ਦੇ ਪ੍ਰਤੀ ਅੱਜ ਜਿਹੜਾ ਅੰਤਮ ਤੇ ਆਖਰੀ ਰੂਪ ਆ ਜਿਹੜਾ ਸਵਿਧਾਨਾ ਦਾ ਨਿਯਮ ਆ ਜਾਂ ਹੋਰ ਜਿਹੜੇ ਰੂਲ ਮੰਤਵ ਆਦੇਸ਼ ਤੇ ਕਾਨੂੰਨ ਹੈ ਜੋ ਨਿਹਾਲ ਸਿੰਘ ਵਾਲੇ ਦੇ ਸੋਸ਼ਲ ਮੀਡੀਆ ਤੋਂ ਪਹੁੰਚੇ ਹੈ ਭਰਾ ਮੇਰੇ ਇਹਨਾਂ ਦੇ ਪੂਰਨ ਸਹਿਯੋਗ ਦੇ ਨਾਲ ਅਸੀਂ ਇਹ ਸਵਿਧਾਨਾ ਜਿਹੜਾ ਤਿਆਰ ਕੀਤਾ ਤੇ ਸਵਿਧਾਨ ਤਿਆਰ ਕਰਨ ਉਪਰੰਤ 21 ਸਤੰਬਰ ਦਿਨ ਐਤਵਾਰ 10 ਵਜੇ ਮਧੇਕੀ ਰੋਡ ਅ ਮਧੇਕੀ ਚੌਕ ਬਰਨਾਲਾ ਰੋਡ ਨਿਹਾਲ ਸਿੰਘ ਵਾਲਾ ਵਿਖੇ ਐਸੋਸੀਏਸ਼ਨ ਦਾ ਦਫ਼ਤਰ ਆ ਜਿਹੜਾ ਉੱਥੇ ਅਸੀਂ ਇੱਕ ਮੀਟਿੰਗ ਰੱਖੀ ਹੈ ਜਿਦੇ ਵਿੱਚ ਜਿਲ੍ਹਾ ਦੇ ਪੰਜਾਬ ਭਰ ਤੋਂ ਆਗੂ ਜਿਹੜੇ ਪਹੁੰਚਣਗੇ ਸੋ ਸਾਡੀ ਮੀਟਿੰਗ ਦਾ ਹਿੱਸਾ ਵੰਣਗੇ ਸੋ ਇਸ ਮੀਟਿੰਗ ਦੇ ਪ੍ਰਤੀ ਜਿੰਨੇ ਵੀ ਡਿਜੀਟਲ ਸੋਸ਼ਲ ਮੀਡੀਆ ਅਸੋਸੀਏਸ਼ਨਾਂ ਬਣੀਆਂ ਜਾਂ ਕਲੱਬਾਂ ਬਣੀਆਂ ਉਹਨਾਂ ਦੇ ਨਾਲ ਵੀ ਸਾਡਾ رابطہ ਕਿ ਹੋਇਆ ਹੈ ਸਾਡਾ رابطہ ਹੋਇਆ ਤਾਂ ਕਿ ਅਸੀਂ ਪੰਜਾਬ ਭਰ ਤੇ ਉਹਨਾਂ ਤੋਂ ਪੂਰਨ ਸਹਿਯੋਗ ਲੈ ਸਕੀਏ ਤੇ ਪੂਰਨ ਸਹਿਯੋਗ ਦੇ ਸਕੀਏ ਸੋ ਮੈਂ ਆਪਣੀ ਸਮੂਚੀ ਡਿਜੀਟਲ ਮੀਡੀਆ ਕਲੱਬ ਅਸੋਸੀਏਸ਼ਨ ਵੱਲੋਂ ਆਪ ਨੂੰ ਪੂਰਨ ਭਰੋਸਾ ਦੋਣੇ ਕਿ ਅਸੀਂ ਇਹ ਜਿਹੜਾ ਅਸੋਸੀਏਸ਼ਨ ਦਾ ਗਠਨ ਕਰਕੇ ਜੋ ਵੀ ਹਮਲੇ ਹੋ ਰਹੇ ਨੇ ਆਪਣੇ ਡਿਜੀਟਲ মিডিਆ ਐਸੋਸੀਏਸ਼ਨ ਤੇ ਉਹਨਾਂ ਦੇ ਪ੍ਰਤੀਬਚਨਵਾਦ ਰਹਾਗੇ ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ 21 ਸਤੰਬਰ ਦਿਨ ਐਤਵਾਰ 10 ਵਜੇ ਮਦੇਹਕੇ ਚੌਕ ਬਰਨਾਲਾ ਰੋਡ ਨਿਹਾਲ ਸਿੰਘ ਵਾਲਾ ਵਿਖੇ ਇਸ ਐਸੋਸੀਏਸ਼ਨ ਦੇ ਇਸ ਕਲੱਬ ਦੇ ਚੌਨ ਇਸ ਲਾਜ ਦਾ ਹਿੱਸਾ ਬਣੋ ਇਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 21 ਸਤੰਬਰ ਦਿਨ ਐਤਵਾਰ ਯਾਨੀ ਪਰਸੋਂ ਇੱਕ ਦੋ ਤਾਂ ਨਹੀਂ ਰਹਿ ਗਏ ਇਹਦੇ ਵਿੱਚ ਸੋ ਇਸ ਕਰਕੇ ਇਸ ਵੀਡੀਓ ਨੂੰ ਵਾਇਰਲ ਕਰੋ ਵਾਤਵਾਰ ਤਾਂ ਤਾਂ ਕਿ ਵਾਤਵਾਰ ਦੇ ਲੋਕਾਂ ਤੱਕ ਇਹ ਗੱਲ ਪਹੁੰਚੇ ਤੇ ਜਿੰਨੇ ਲੋਕ ਇਸ ਸੰਸਥਾ ਦੇ ਜਿਹੜਾ ਜਿਹਦਾ ਨਾਮ ਸੀ ਪਬਲਿਕ ਸੋਸ਼ਲ ਮੀਡੀਆ ਕਲੱਬ ਰੱਖਿਆ ਇਹਦੇ ਵਿੱਚ ਪਬਲਿਕ ਦੇ ਸਾਰੇ ਨਮਾਇंदे ਆ ਜਿਹੜੇ ਉਹ ਸ਼ਾਮਲ ਹੋ ਸਕਦੇ ਆ ਜਿਹੜੇ ਮੋਨਟਾਈਜ਼ ਨੇ ਜਿਨ੍ਹਾਂ ਦੇ ਪੇਜ ਆ ਤੇ ਜਿਹੜੇ ਇਹਨੂੰ ਕਮਰਸ਼ੀਅਲ ਤਰੀਕੇ ਦੇ ਨਾਲ ਕਰ ਰਹੇ ਆ ਉਹ ਸਾਰੇ ਲੋਕ ਜਿਹੜੇ ਇਹਦੇ ਵਿੱਚ ਸ਼ਾਮਲ ਹੋ ਸਕਦੇ ਆ ਤੋ ਜੇਕਰ ਕਿਸੇ ਨੇ ਇਸ ਸੰਬੰਧ ਵਿੱਚ ਫੋਨ ਤੇ ਜਾਣਕਾਰੀ ਲੈਣੀ ਹੋਵੇ ਤਾਂ ਮੈਂ ਬੇਨਤੀ ਕਰੂੰਗਾ ਪ੍ਰਧਾਨ ਜੀ ਤੁਸੀਂ ਆਪਦਾ ਨੰਬਰ ਬੋਲ ਦਿਓ ਹਾਂਜੀ ਜਿਹੜਾ ਮੇਰਾ ਨੰਬਰ ਆ 97797 26576 98553 ਤੇ 26576 ਇਸ ਤੋਂ ਪ੍ਰੰਤ ਆਪਾਂ ਇੱਕ ਬੈਨਰ ਆ ਜਿਹੜਾ ਉਹ ਵੀ ਰਿਲੀਜ਼ ਕਰਾਂਗੇ ਉਹ ਵੀ ਸੋਸ਼ਲ ਮੀਡੀਆ ਤੇ ਪਾਵਾਂਗੇ ਜਿਸ ਦੇ ਉੱਤੇ ਦੋ ਤਿੰਨ ਨੰਬਰ ਹੋਰ ਹੋਣਗੇ ਤਾਂ ਤੁਸੀਂ ਇਸ ਪਬਲਿਕ ਮੀਡੀਆ ਕਲੱਬ ਦਾ ਹਿੱਸਾ ਮੰਨ ਲਈ ਮੈਂਬਰ ਮੰਨ ਲਈ ਸੰਪਰਕ ਕਰ ਸਕਦੇ ਹੋ ਧੰਨਵਾਦ ਧੰਨਵਾਦ ਦਾ ਬਹੁਤ ਬਹੁਤ ਨੇਤਾ ਜੀ ਤੁਸੀਂ ਆਪ ਦਾ ਨੰਬਰ ਬੋਲੋ 9464305234 05234 9464305234 ਠੀਕ ਹੈ ਜੀ ਇੱਕ ਨੰਬਰ ਹੋਰ ਦੇ ਸਕਦੇ ਨੇ ਨੇਤਾ ਜੀ ਤੁਸੀਂ ਬੋਲ 981692009 ਜੀ 981692009 ਠੀਕ ਹੈ ਜੀ ਤੁਹਾਡਾ ਧੰਨਵਾਦ